Hello and welcome my dear students. I hope that you all are doing good ਰਾਜੇ। ਸੋ ਅੱਜ ਆਪਾਂ ਕਲਾਸ ਪਲੱਸ 1 ਦਾ ਮੈਥ ਦਾ ਸੈਂਪਲ ਪੇਪਰ ਸੋਲਵ ਕਰਨ ਜਾ ਰਹੇ ਹਾਂ, ਜਿਹਦੇ ਵਿੱਚੋਂ ਆਪਣਾ ਜ਼ਿਆਦਾ ਫੋਕਸ ਹੋਏਗਾ MCQs ਦੇ ਉੱਪਰ। ਅੱਜ ਆਪਾਂ ਬੇਟਾ ਜੀ 16 MCQs solve ਕਰਾਂਗੇ, ਠੀਕ ਹੈ। ਸਾਨੂੰ ਪਤਾ ਹੈ ਕਿ ਜਿਹੜਾ ਸਾਡਾ ਸੈਕਸ਼ਨ A ਹੁੰਦਾ, ਉਹਦੇ ਵਿੱਚ 16 MCQs ਪੁੱਛੇ ਜਾਂਦੇ ਨੇ। ਕਿਉਂਕਿ ਹਰੇਕ MCQ ਇੱਕ ਨੰਬਰ ਦਾ ਹੁੰਦਾ, ਤਾਂ ਸਾਡੇ 16 ਨੰਬਰ ਜਿਹੜੇ ਹੈਗੇ ਨੇ MCQs ਦੇ ਵਿੱਚੋਂ ਬਣ ਜਾਂਦੇ ਨੇ। So which is very important part, right? So without any wastage of time, let's start with the first question. If you didn't subscribe the channel, then please subscribe it and share it to your friends. Okay ਬੇਟਾ। ਸੋ ਰਾਜੇ, ਫਰਸਟ ਕੁਐਸਚਨ ਇੱਥੇ ਕਿਹਾ ਗਿਆ ਹੈ that number of subset। ਸਾਨੂੰ ਇੱਕ ਸੈੱਟ ਦਿੱਤਾ ਹੋਇਆ ਜਿਹਦੇ ਵਿੱਚ ਸਾਨੂੰ ਤਿੰਨ ਐਲੀਮੈਂਟ ਦਿੱਤੇ ਨੇ, 1, 2 ਐਂਡ 3। ਸਾਨੂੰ ਨੰਬਰ ਆਫ ਸਬਸੈਟ ਇਹਨਾਂ ਨੇ ਕਿਹਾ ਦੱਸੋ ਜੀ ਕਿੰਨੇ ਨੇ। ਵੀ ਨੋ ਵੈਰੀ ਵੈਲ ਕਿ ਨੰਬਰ ਆਫ ਸਬਸੈਟ ਪਤਾ ਕਰਨ ਦੇ ਲਈ, ਨੰਬਰ ਆਫ ਸਬਸੈਟ ਪਤਾ ਕਰਨ ਦੇ ਲਈ ਅਸੀਂ ਬੇਟਾ ਕੀ ਕਰਦੇ ਹਾਂ? 2 ਦੀ ਪਾਵਰ n ਕਰਦੇ ਹਾਂ। ਬੇਟਾ n ਕੀ ਹੁੰਦਾ? N ਹੁੰਦਾ ਨੰਬਰ ਆਫ ਐਲੀਮੈਂਟ, ਯਾਨੀ ਇਸ ਸੈੱਟ ਦੇ ਵਿੱਚ ਕਿੰਨੇ ਨੰਬਰ ਆਫ ਐਲੀਮੈਂਟ ਹੈ? ਤਿੰਨ ਐਲੀਮੈਂਟ ਹੈ। ਸੋ ਆਪਾਂ ਇੱਥੇ ਕੀ ਕਰਾਂਗੇ? 2 ਰੇਜ਼ ਟੂ ਪਾਵਰ 3, ਔਰ ਸਾਨੂੰ ਪਤਾ ਹੈ 2 ਰੇਜ਼ ਟੂ ਪਾਵਰ 3 ਕਿੰਨਾ ਹੁੰਦਾ? 8 ਹੁੰਦਾ। ਇੱਕ ਵਾਰ ਤੁਸੀਂ ਇਹ ਸਾਰੇ ਸਬਸੈਟ ਜ਼ਰੂਰ ਬਣਾ ਕੇ ਦੇਖਣੇ ਆ। ਦੇਖੋ, ਸਾਡੇ ਕੋਲ ਸੈੱਟ ਕੀ ਹੈ ਬੇਟਾ? 1, 2 ਐਂਡ 3। ਇਹਦੇ ਸੈੱਟ ਕਿਹੜੇ ਕਿਹੜੇ ਬਣਨਗੇ? ਇਹ ਸੈੱਟ ਦੇ ਸਬਸੈਟ ਕਿਹੜੇ ਬਣਨਗੇ? ਸਭ ਤੋਂ ਪਹਿਲਾਂ ਤਾਂ ਐਮਪਟੀ ਸੈੱਟ ਹੁੰਦਾ ਹੈ। ਫਿਰ ਬੇਟਾ ਸਾਡੇ ਕੋਲ ਸਿੰਗਲਟਨ ਸੈੱਟ ਆ ਜਾਂਦੇ ਆ, ਯਾਨੀ 1, 2 ਫਿਰ 3 ਸਿੰਗਲਟਨ ਆ ਗਏ। ਫਿਰ ਅਸੀਂ 2 2 ਦੀ ਪੇਅਰਿੰਗ ਦੇ ਵਿੱਚ ਲੈਂਦੇ ਆ, 1 ਐਂਡ 2, ਫਿਰ 1 ਨਾਲ 3 ਆ ਜਾਂਦਾ ਹੈ, ਠੀਕ ਹੈ, ਫਿਰ 2 ਨਾਲ 3 ਆ ਜਾਂਦਾ ਹੈ, ਇਸ ਤਰੀਕੇ ਨਾਲ। ਔਰ ਫਿਰ ਬੇਟਾ ਅਸੀਂ ਇਹ ਸਾਰਾ ਹੀ ਸੈੱਟ ਲੈਂਦੇ ਆ, 1, 2 ਐਂਡ 3। ਦੇਖੋ ਕਿੰਨੇ ਹੋ ਗਏ? 1, 2, 3, 4, 5, 6, 7 ਐਂਡ 8। ਟੋਟਲ ਸਾਡੇ ਕੋਲ 8 ਹੋ ਗਏ। So that means number of subset ਪਤਾ ਕਰਨ ਦੇ ਲਈ ਅਸੀਂ 2 ਦੀ ਪਾਵਰ n ਕਰ ਦਿੰਦੇ ਆ। Very good. Move to the next part. Okay, next question ਕੀ ਕਹਿੰਦੇ ਆ? Which of the following is not a set? ਸਾਨੂੰ ਸਾਰੀਆਂ ਆਪਸ਼ਨਾਂ ਦਿੱਤੀਆਂ ਨੇ, ਅਸੀਂ ਇਹਦੇ ਵਿੱਚੋਂ ਦੱਸਣਾ ਹੈ ਕਿ ਕਿਹੜਾ ਸੈੱਟ ਨਹੀਂ ਹੈ। ਬਹੁਤ ਈਜ਼ੀ ਹੈ ਇਹ ਵੀ। ਦੇਖੋ, ਫਰਸਟ ਆਪਸ਼ਨ ਕਹਿੰਦੇ set of lines which are parallel to x axis। ਦੇਖੋ, ਆ ਸਾਡੀ x Axis ਹੁੰਦੀ ਹੈ, ਇਹਦੇ ਅਸੀਂ ਪੈਰਲਲ ਲਾਈਨਸ ਦਾ ਸੈੱਟ ਤਿਆਰ ਕਰ ਸਕਦੇ ਹਾਂ। ਇੱਕ ਵੈਲ ਡਿਫਾਈਨਡ ਜਿਹੜੀ ਡੈਫੀਨੇਸ਼ਨ ਹੈ, ਬਿਲਕੁਲ ਸਹੀ ਹੈ। Set of letter in English alphabet. Obviously ਸਾਡੇ ਵਿੱਚੋਂ ਕੋਈ ਵੀ ਇੰਗਲਿਸ਼ ਅਲਫਾਬੈਟ ਦਾ ਇੱਕ ਸੈੱਟ ਤਿਆਰ ਕਰੇ, ਸਾਰਿਆਂ ਦਾ ਸੈੱਟ ਸੇਮ ਹੀ ਹੋਏਗਾ। ਮੈਂ ਵੀ ਇੱਕ A, B, C ਤੋਂ ਲੈ ਕੇ Z ਤੱਕ ਸੈੱਟ ਤਿਆਰ ਕਰੂੰਗੀ, ਤੁਸੀਂ ਵੀ ਇੰਗਲਿਸ਼ ਅਲਫਾਬੈਟ ਦਾ A ਤੋਂ Z ਤੱਕ ਸੈੱਟ ਤਿਆਰ ਕਰੋਗੇ। ਆਪਸ਼ਨ ਸੀ ਕਹਿੰਦੇ set of dangerous animal of the world। ਤਾਂ ਇਹ ਰਾਜੇ ਇਹ ਸੈੱਟ ਨਹੀਂ ਹੈ, ਔਰ ਉਹੀ ਸਾਨੂੰ ਇਹਨਾਂ ਨੇ ਪੁੱਛਿਆ ਕਿ ਕਿਹੜਾ ਸੈੱਟ ਨਹੀਂ ਹੈ, ਤਾਂ ਸਾਡਾ ਆਨਸਰ ਆਪਸ਼ਨ ਨੰਬਰ ਸੀ ਆ ਜਾਏਗਾ। ਕਿਉਂ ਨਹੀਂ ਹੈ? ਬਹੁਤ ਸਮਝਣਾ ਜ਼ਰੂਰੀ ਹੈ। ਦੇਖੋ, ਕਿਉਂਕਿ ਇਹ ਇੱਕ ਵੈਲ ਡਿਫਾਈਨਡ ਕਲੈਕਸ਼ਨ ਨਹੀਂ ਹੈਗੀ। ਸੈੱਟ ਲਈ ਸਾਡੇ ਕੋਲ ਕੀ ਹੁੰਦਾ ਬੇਟਾ? ਸੈੱਟ ਆਪਾਂ ਉਹਨੂੰ ਹੀ ਕਹਿੰਦੇ ਆ ਜਦੋਂ ਸਾਡੇ ਕੋਲ ਇੱਕ ਵੈਲ ਡਿਫਾਈਨਡ ਕਲੈਕਸ਼ਨ ਹੁੰਦੀ ਹੈ। ਹੁਣ ਡੇਂਜਰਸ ਐਨੀਮਲ, ਮੇਰੇ ਅਕੋਰਡਿੰਗ ਮੈਂ ਤਾਂ ਦੇਖੋ ਛਿਪਕਲੀ ਤੋਂ ਵੀ ਡਰ ਜਾਂਦੀ ਆ, ਸੋ ਮੇਰੇ ਲਈ ਤਾਂ ਇੱਕ ਹਿਸਾਬ ਨਾਲ ਉਹੀ ਡੇਂਜਰਸ ਹੋ ਗਿਆ। ਹੁਣ ਕਈ ਲੋਕ ਇਦਾਂ ਦੇ ਆ ਜਿਹੜੇ ਨਾਨ ਵੈਜੀਟੇਰੀਅਨ ਨੇ, ਜਿਹੜੇ ਲੋਕ ਮਤਲਬ ਜਮੀ ਨਹੀਂ ਡਰਦੇ ਕਿਸੇ ਜਾਨਵਰ ਵਗੈਰਾ ਤੋਂ, ਜਿਵੇਂ ਸੱਪ ਵਗੈਰਾ, ਤਾਂ ਉਧਰ ਮਤਲਬ ਜਿਹੜੀਆਂ ਫੋਰਨ ਕੰਟਰੀਜ਼ ਨੇ ਉੱਥੇ ਬਹੁਤ ਆਮ ਤਰੀਕੇ ਨਾਲ ਹੀ ਉਹ ਖਾਂਦੇ ਨੇ। ਸੋ that means ਹਰੇਕ ਦੇ ਅਕੋਰਡਿੰਗ ਡੇਂਜਰਸ ਐਨੀਮਲ ਦੀ ਡੈਫੀਨੇਸ਼ਨ ਅਲੱਗ-ਅਲੱਗ ਹੋਏਗੀ, ਇੱਕ ਵੈਲ ਡਿਫਾਈਨਡ ਡੈਫੀਨੇਸ਼ਨ ਨਹੀਂ ਹੈ। ਸੋ ਇਹੀ ਸਾਡਾ ਆਨਸਰ ਆਏਗਾ। Set of number which are multiple of 5, definitely ਇਹ ਵੀ ਇੱਕ ਸੈੱਟ ਹੈ।
I hope ਤੁਹਾਨੂੰ ਸੈਕੰਡ ਕੁਐਸਚਨ ਕਲੀਅਰ ਹੋ ਗਿਆ ਹੋਵੇਗਾ। ਸੈੱਟ ਚੈਪਟਰ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਬਹੁਤ ਹੀ ਪਿਆਰਾ ਜਿਹਾ ਚੈਪਟਰ ਇਹ ਹੈਗਾ ਏ। ਨੈਕਸਟ ਕਹਿੰਦੇ ਸਾਨੂੰ ਇੱਕ ਸੈੱਟ ਦਿੱਤਾ A, ਇੱਕ B ਔਰ ਇੱਕ C, ਤਿੰਨ ਸੈੱਟ ਦਿੱਤੇ ਨੇ। ਉਹਨਾਂ ਨੇ ਕਿਹਾ which is the universal set of these three set? ਇਹਨਾਂ ਤਿੰਨਾਂ ਦਾ ਯੂਨੀਵਰਸਲ ਸੈੱਟ ਕਿਹੜਾ ਹੈ? ਦੇਖੋ, ਯੂਨੀਵਰਸਲ ਦਾ ਮਤਲਬ ਕੀ ਹੈ? ਜਿਹਦੇ ਵਿੱਚ ਸਾਰੇ ਹੀ ਐਲੀਮੈਂਟਸ ਆ ਜਾਣ। ਯਾਨੀ ਕਿ ਅਗਰ ਸਾਡੇ ਕੋਲ ਆਹ ਇੱਕ ਯੂਨੀਵਰਸਲ ਸੈੱਟ ਪਿਆ ਏ, ਇਹਦਾ ਮਤਲਬ ਇਹ ਹੋਊਗਾ ਕਿ A, B ਤੇ C ਸਾਰੇ ਦੇ ਸਾਰੇ ਇਹਦੇ ਵਿੱਚ ਕੰਟੇਨ ਕਰਨਗੇ। ਨਹੀਂ ਸਮਝ ਲੱਗਿਆ? ਧਿਆਨ ਨਾਲ ਸਮਝਦੇ ਆ। ਜਿਵੇਂ ਦੇਖੋ, A option check ਕਰਦੇ ਆ। ਦੇਖੋ, ਸਾਡੇ ਕੋਲੇ ਜਿਹੜਾ ਸੈੱਟ A ਆ, ਉਹਦੇ ਵਿੱਚ 1 ਹੈ, 3 ਹੈ ਤੇ 5 ਹੈ। ਸਾਨੂੰ 1 ਮਿਲ ਗਿਆ, 3 ਮਿਲ ਗਿਆ, 5 ਮਿਲ ਗਿਆ। ਇਹਦਾ ਮਤਲਬ ਇਹ ਸੈੱਟ 'ਚ A ਤਾਂ ਹੈਗਾ। ਹੁਣ B ਦੇਖਦੇ ਆ। B ਦੇ ਵਿੱਚ ਕਿਹੜੇ ਕਿਹੜੇ ਐਲੀਮੈਂਟ ਹੈ? 2, 4 ਤੇ 6। ਦੇਖੋ, ਸਾਨੂੰ 2 ਮਿਲ ਗਿਆ, 4 ਮਿਲ ਗਿਆ, 6 ਮਿਲ ਗਿਆ। C ਦੇ ਵਿੱਚ ਕਿਹੜੇ ਕਿਹੜੇ ਨੇ? 0, 2, 4, 6, 8। ਪਰ ਇਹਦੇ ਵਿੱਚ ਸਾਨੂੰ ਕਿਤੇ 8 ਨਹੀਂ ਮਿਲ ਰਿਹਾ, ਯਾਨੀ ਆਪਸ਼ਨ A ਸਾਡਾ ਆਨਸਰ ਨਹੀਂ ਹੋ ਸਕਦੀ। ਜਦੋਂ ਅਸੀਂ ਧਿਆਨ ਨਾਲ ਦੇਖਾਂਗੇ ਤਾਂ ਸਾਡਾ right answer option number C ਬਣੇਗਾ। ਕਿਉਂ ਬਣੇਗਾ, ਆਪਾਂ ਹੁਣੇ ਐਕਸਪਲੇਨ ਕਰ ਦਿੰਦੇ ਆ। ਦੇਖੋ, ਸੈੱਟ A ਦੇ ਵਿੱਚ ਸਾਡੇ ਕੋਲ ਬੇਟਾ ਤਿੰਨ ਐਲੀਮੈਂਟ ਹੈ, 1, 3, 5। ਦੇਖੋ, ਆ ਪਿਆ 1, ਆ ਪਿਆ 3 ਤੇ ਆ ਪਿਆ 5। ਫਿਰ ਸਾਡੇ ਕੋਲ 2, 4, 6 ਆ ਸੀਗਾ, 2 ਆ ਸੀਗਾ, 4 ਆ ਸੀਗਾ, 6। ਫਿਰ 0, 2, 4, 6, 8 ਆ ਸੀ, 0 ਆ ਸੀ, 2, 4, 6 ਤੇ 8। ਇਹਦਾ ਮਤਲਬ ਆਪਸ਼ਨ ਸੀ ਸਾਡਾ ਰਾਈਟ ਆਨਸਰ ਹੈ, because ਜਿਹੜੇ ਆਹ A, B ਤੇ C ਨੇ, ਇਹ ਸਾਰੇ ਇਸ ਸੈੱਟ ਜਿਹੜਾ ਆਪਸ਼ਨ ਨੰਬਰ C ਦੇ ਵਿੱਚ ਸੈੱਟ ਲਿਖਿਆ, ਇਹਦੇ ਚ ਕੰਟੇਨ ਕਰ ਰਿਹਾ। ਯਾਨੀ ਅਸੀਂ ਲਿਖਾਂਗੇ A is contained in this, B is contained in this, ਆ ਪੂਰੇ ਦੇ ਪੂਰੇ ਇੱਥੇ ਐਲੀਮੈਂਟ ਲਿਖ ਦਾਂਗੇ, ਔਰ C is also contained in this set. So ਇਹਦਾ ਮਤਲਬ ਆਹ ਵਾਲਾ ਸੈੱਟ ਕੀ ਹੋ ਗਿਆ ਬੇਟਾ? ਯੂਨੀਵਰਸਲ ਸੈੱਟ ਹੋ ਗਿਆ। Move to the next part. ਸਾਨੂੰ ਕਿਹਾ ਗਿਆ ਹੈ find the degree measure of 7 pi by 6 radian measures. ਆਪਾਂ ਨੇ ਕੀ ਪਤਾ ਕਰਨਾ ਹੈ? ਇਹਨੂੰ ਡਿਗਰੀ ਦੇ ਵਿੱਚ ਕਨਵਰਟ ਕਰਨਾ ਹੈ, ਠੀਕ ਹੈ। ਸਾਨੂੰ ਅੱਛੇ ਤਰੀਕੇ ਨਾਲ ਪਤਾ ਹੈ ਕਿ ਇੱਕ ਰੇਡੀਅਨ ਦੇ ਵਿੱਚ, ਗਿਵ ਮੀ ਅ ਸੈਕਿੰਡ, ਇੱਧਰ ਸੋਲਵ ਕਰਦੇ ਹਾਂ। ਸਾਨੂੰ ਰਜੇ ਅੱਛੇ ਤਰੀਕੇ ਨਾਲ ਪਤਾ ਹੈ ਕਿ ਇੱਕ ਰੇਡੀਅਨ ਕਿਹਦੇ ਬਰਾਬਰ ਹੁੰਦਾ ਹੈ ਜੀ? 180 ਬਟਾ ਪਾਈ ਡਿਗਰੀ ਦੇ, ਠੀਕ ਹੈ। 180 ਬਟਾ ਪਾਈ ਡਿਗਰੀ ਦੇ ਬਰਾਬਰ ਹੁੰਦਾ ਹੈ। ਅਸੀਂ ਨੇ ਵੈਲਿਊ ਪਤਾ ਕਰਨੀ ਹੈ 7 ਪਾਈ ਬਾਈ 6 ਦੀ, ਤਾਂ ਅਸੀਂ ਕੀ ਕਰਾਂਗੇ? 7 ਪਾਈ ਬਾਈ 6 ਰੇਡੀਅਨ, ਔਰ ਉਧਰ ਵੀ ਅਸੀਂ ਕੀ ਕਰਾਂਗੇ? ਇਹਨੂੰ 7 ਪਾਈ ਬਾਈ 6 ਨਾਲ ਗੁਣਾ ਕਰ ਦਾਂਗੇ। 180 ਬਟੇ ਪਾਈ ਗੁਣਾ 7 ਪਾਈ ਬਾਈ 6। ਦੇਖੋ, ਪਾਈ ਨਾਲ ਪਾਈ ਕੱਟ ਜੂਗਾ, ਸਾਡੇ ਕੋਲ ਕੀ ਬਚ ਗਿਆ? 180 ਗੁਣਾ 7 ਬਟਾ 6। 6 ਨੂੰ ਡਿਵਾਈਡ ਕਰ ਦਾਂਗੇ, 6 ਤੀਏ 18, ਇੱਥੇ 30 ਬਣ ਜਾਏਗਾ, 7 ਤੀਏ 21, 210 ਡਿਗਰੀ ਸਾਡੇ ਕੋਲੇ ਆਨਸਰ ਆ ਗਿਆ। ਸੋ ਸਾਡਾ ਰਾਈਟ ਆਨਸਰ ਆ ਗਿਆ ਬੇਟਾ ਜੀ ਆਪਸ਼ਨ ਨੰਬਰ A, ਠੀਕ ਹੈ। ਤੁਸੀਂ ਬਸ ਇਹਨੂੰ ਸੋਲਵ ਕਰ ਲਿਓ। ਇੰਨਾ ਯਾਦ ਰੱਖਣਾ, ਆਹ ਵਾਲੀ ਜਿਹੜੀ ਚੀਜ਼ ਹੈ ਯਾਦ ਰੱਖਣੀ ਹੈ ਕਿ ਇੱਕ ਰੇਡੀਅਨ ਕਿਹਦੇ ਬਰਾਬਰ ਹੈ? 180 ਬਟੇ ਪਾਈ ਡਿਗਰੀ ਦੇ। ਜਿਹਦੀ ਵੈਲਿਊ ਪਤਾ ਕਰਨੀ ਹੈ, ਦੋਨੋਂ ਸਾਈਡ ਉਹਦੇ ਨਾਲ ਮਲਟੀਪਲਾਈ ਕਰ ਦਿਓ ਔਰ ਸਾਨੂੰ ਆਨਸਰ ਮਿਲ ਜਾਏਗਾ। Move to the next part ਬੇਟਾ ਜੀ। ਕਹਿੰਦੇ ਵੈਲਿਊ ਆਫ ਸਾਈਨ 765 ਡਿਗਰੀ, ਸਾਨੂੰ ਪਤਾ ਕਰਨੀ ਹੈ ਵੈਲਿਊ 765 ਡਿਗਰੀ ਦੀ ਕਿੰਨੀ ਹੋਏਗੀ। ਦੇਖੋ, ਅਸੀਂ 765 ਜਾਂ ਸਾਨੂੰ ਜਿਹੜਾ ਵੀ ਨੰਬਰ ਮਿਲਦਾ, ਉਹਨੂੰ ਅਸੀਂ ਕੁਝ ਇਸ ਤਰੀਕੇ ਨਾਲ ਡਿਵਾਈਡ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਾਂ ਤਾਂ 180 ਦੇ ਆਸ-ਪਾਸ ਮਿਲ ਜੇ ਜਾਂ 360 ਦੇ ਆਸ-ਪਾਸ ਮਿਲ ਜੇ। ਹੁਣ ਕਿਉਂਕਿ 765 ਥੋੜੀ ਵੱਡੀ ਰਕਮ ਹੈ, ਥੋੜੀ ਵੱਡੀ ਵੈਲਿਊ ਹੈ, ਤਾਂ ਅਸੀਂ ਇਹਨੂੰ 360 ਦੇ ਆਸ-ਪਾਸ ਡਿਵਾਈਡ ਕਰਾਂਗੇ। ਜਦੋਂ ਰਜੇ ਇਹਨੂੰ ਡਿਵਾਈਡ ਕਰਕੇ ਦੇਖਾਂਗੇ ਜਾਂ ਕਿਸੇ ਤਰੀਕੇ ਨਾਲ ਅਸੀਂ ਇਹਨੂੰ ਸੋਲਵ ਕਰਾਂਗੇ ਤਾਂ ਸਾਨੂੰ ਪਤਾ ਚੱਲੇਗਾ ਕਿ 360 ਨੂੰ 2 ਟਾਈਮਸ ਮਲਟੀਪਲਾਈ ਕਰ ਦਿਓ, ਠੀਕ ਹੈ, 2 ਟਾਈਮਸ 360 ਪਲੱਸ 45 ਡਿਗਰੀ, ਇਹਨੂੰ ਸੋਲਵ ਕਰਾਂਗੇ ਤਾਂ ਸਾਨੂੰ ਤਾਂ 765 ਡਿਗਰੀ ਮਿਲੂਗਾ। ਹੁਣ ਆਪਾਂ ਇਹਨੂੰ ਸੋਲਵ ਕਰ ਲੈਂਦੇ ਹਾਂ, ਯਾਨੀ ਅਸੀਂ sin 765 degree ਨੂੰ ਕਿਹਦੇ ਬਰਾਬਰ ਲਿਖ ਸਕਦੇ ਹਾਂ? ਇਹਨੂੰ ਅਸੀਂ ਲਿਖ ਸਕਦੇ ਹਾਂ sin 2 into 360 degree plus 45 degree. ਸਾਨੂੰ ਪਤਾ ਹੈ ਕਿ ਜਿਹੜੀਆਂ sin ਦੀਆਂ ਵੈਲਿਊਜ਼ ਨੇ 360 ਦੇ ਇੰਟਰਵਲ ਤੋਂ ਬਾਅਦ ਰਿਪੀਟ ਹੁੰਦੀਆਂ ਨੇ, ਤਾਂ ਆਪਾਂ ਇਕੱਲੇ sin 45 degree ਦੀ ਵੈਲਿਊ ਕੱਢ ਲਾਂਗੇ। sin 45 degree ਦੀ ਵੈਲਿਊ 1 ਵਟਾ ਵਰਗਮੂਲ 2 ਆ ਜਾਊਗੀ। 1 ਵਟਾ ਵਰਗਮੂਲ 2, option number C, 1 by under root 2, option number C ਦੇ ਵਿੱਚ ਪਿਆ ਹੋਇਆ ਆਨਸਰ ਹੈ, ਉਹ ਸਾਡਾ ਰਾਈਟ ਆਨਸਰ ਹੋ ਜਾਏਗਾ। Move to the next part. ਸਾਨੂੰ sin x the value ਦਿੱਤੀ ਹੈ 3/5। ਦੇਖੋ, sin theta ਕਿਹਦੇ ਬਰਾਬਰ ਹੁੰਦਾ ਹੈ? Sin theta ਬੇਟਾ, ਜਦੋਂ ਅਸੀਂ ਸੋਲਵ ਕਰਦੇ ਹਾਂ ਇੱਕ ਆਹ ਲੈ ਕੇ, ਆਪਣਾ ਰਾਈਟ ਐਂਗਲ ਟ੍ਰਾਇੰਗਲ ਲੈ ਕੇ, ਸਾਨੂੰ ਪਤਾ ਹੈ ਜਿਹੜਾ ਆਹ 90 ਡਿਗਰੀ ਦਾ ਕੋਣ ਬਣਦਾ, ਇਹਦੇ ਸਾਹਮਣੇ ਕੌਣ ਹੁੰਦਾ ਬੇਟਾ? ਕਰਨ। ਕਰਨ ਨੂੰ ਇੰਗਲਿਸ਼ ਦੇ ਵਿੱਚ ਬੋਲਦੇ ਨੇ ਹਾਈਪੋਟੇਨਿਊਜ਼। ਇਹ ਹੋ ਗਿਆ ਬੇਟਾ ਪਰਪੈਂਡੀਕੂਲਰ ਔਰ ਇਹ ਸਾਡਾ ਆਧਾਰ ਹੋ ਗਿਆ, ਠੀਕ ਹੈ, ਆਧਾਰ ਯਾਨੀ ਬੇਸ, ਪਰਪੈਂਡੀਕੂਲਰ ਯਾਨੀ ਲੰਬ, ਇਸ ਤਰੀਕੇ ਨਾਲ। ਦੇਖੋ, sin theta ਦੀਆਂ ਵੈਲਿਊਜ਼ ਕੀ ਹੁੰਦੀਆਂ ਨੇ ਬੇਟਾ? sin theta ਬਰਾਬਰ ਹੁੰਦਾ ਜੀ ਪਰਪੈਂਡੀਕੂਲਰ, ਪਰਪੈਂਡੀਕੂਲਰ ਬਟਾ ਹਾਈਪੋਟੇਨਿਊਜ਼। ਹੁਣ ਦੇਖੋ, sin theta ਦੀ ਵੈਲਿਊ ਇੱਥੇ ਕਿੰਨੀ ਦਿੱਤੀ ਹੈ? 3/5। ਸੋ ਅਸੀਂ ਇੱਥੇ ਕਿੰਨਾ ਲਿਖਤਾ? 3/5 ਲਿਖਤਾ, ਯਾਨੀ ਕਿ ਜਿਹੜਾ ਪਰਪੈਂਡੀਕੂਲਰ ਹੈ 3 ਦੇ ਬਰਾਬਰ ਹੈ ਔਰ ਹਾਈਪੋਟੇਨਿਊਜ਼ 5 ਦੇ। ਦੇਖੋ, ਇੱਥੇ ਅਸੀਂ ਜਿਹੜਾ ਸਬਜੈਕਟਿਵ ਮੈਥਡ ਨਹੀਂ ਲਾਉਣਾ, ਕਿਉਂਕਿ ਇੱਥੇ ਅਸੀਂ MCQ solve ਕਰਨੇ ਆ, ਕਿਸੇ ਨੇ ਸਾਨੂੰ ਇਹ ਨਹੀਂ ਦੇਖਣਾ ਕਿ ਅਸੀਂ ਕਿਹੜੀ ਅਪਰੋਚ ਵਰਤੀ ਹੈ। ਸੋ ਇਸ ਲਈ ਅਸੀਂ ਇੱਥੇ ਇਸ ਤਰੀਕੇ ਨਾਲ ਹੀ ਕਰਦੇ ਹਾਂ। ਸੋ ਬੇਟਾ, ਹੁਣ ਮੈਂ ਤੁਹਾਨੂੰ ਇੱਕ ਟ੍ਰਿਪਲੇਟਸ ਲਿਖਾਉਣ ਜਾ ਰਹੀ ਹਾਂ, 3, 4 ਐਂਡ 5। ਇਹਨੂੰ ਬੇਟਾ ਕੀ ਬੋਲਦੇ ਆ? ਟ੍ਰਿਪਲੇਟ ਬੋਲਦੇ ਆ, ਟ੍ਰਿਪਲੇਟ ਬੋਲਦੇ ਆ। ਜਿੱਥੇ ਵੀ ਤੁਹਾਨੂੰ ਇਹ ਦਿਖ ਰਹੇ ਆ ਤਾਂ ਤੁਸੀਂ ਇਹਨੂੰ ਯਾਦ ਰੱਖਣਾ ਕਿ ਇਹਦੇ ਵਿੱਚੋਂ ਜਿਹੜਾ 5 ਹੈ ਉਹ ਹਮੇਸ਼ਾ ਕਰਨ ਹੋਏਗਾ, because ਕਰਨ ਸਭ ਤੋਂ ਵੱਡਾ ਹੁੰਦਾ। ਇਹਨਾਂ ਦੋਨਾਂ ਦੀ ਵੈਲਿਊ ਆਪਸ 'ਚ ਬਦਲ ਜੇਗੀ, ਯਾਨੀ ਕਦੇ 3 ਆਧਾਰ ਹੋ ਜਾਏਗਾ, ਕਦੇ 4 ਆਧਾਰ ਹੋ ਜਾਏਗਾ, ਕਦੇ 3 ਜਿਹੜਾ ਹੈਗਾ ਪਰਪੈਂਡੀਕੂਲਰ ਹੋ ਜਾਏਗਾ, ਕਦੇ 4 ਪਰਪੈਂਡੀਕੂਲਰ ਹੋ ਜਾਏਗਾ, ਬਟ ਕਰਨ ਹਮੇਸ਼ਾ 5 ਹੀ ਰਹੇਗਾ। ਸੋ ਜਾਂ ਤੁਸੀਂ ਇੱਥੇ ਪਾਈਥਾਗੋਰਸ ਨਾਲ ਸੋਲਵ ਕਰ ਲਓ, ਤਾਂ ਵੀ ਤੁਹਾਡੇ ਕੋਲੇ ਜਿਹੜਾ ਆਪਣੇ ਕੋਲ ਬਚ ਜਾਏਗਾ ਬੇਟਾ ਬੇਸ, ਉਹਦੀ ਵੈਲਿਊ 4 ਹੀ ਆਏਗੀ। ਦੇਖੋ, sin theta ਦੀ ਵੈਲਿਊ ਪਤਾ ਲੱਗ ਗਈ। ਹੁਣ ਸਾਨੂੰ ਪਤਾ ਹੈ ਕਿ tan theta ਕਿਹਦੇ ਬਰਾਬਰ ਹੁੰਦਾ। ਬੇਟਾ, tan theta ਕਿਹਦੇ ਬਰਾਬਰ ਹੁੰਦਾ ਹੈ? ਲੰਬ ਯਾਨੀ ਕਿ ਪਰਪੈਂਡੀਕੂਲਰ ਬਟਾ ਬੇਸ। ਹੁਣ ਪਰਪੈਂਡੀਕੂਲਰ ਦੀ ਵੈਲਿਊ ਕਿੰਨੀ ਆ? ਦੇਖੋ, ਪਰਪੈਂਡੀਕੂਲਰ ਦੀ ਵੈਲਿਊ 3 ਹੈ ਔਰ ਬੇਸ ਦੀ ਵੈਲਿਊ ਕਿੰਨੀ ਆਜੂ? 4 ਆਜੂ। ਚਾਹੇ ਤਾਂ ਤੁਸੀਂ ਇਸ ਤਰੀਕੇ ਨਾਲ ਯਾਦ ਰੱਖ ਲਿਓ ਜਾਂ ਫਿਰ ਤੁਸੀਂ ਇਹ ਤੇ ਜਿਹੜਾ ਹੈਗਾ ਆਪਣਾ ਪਾਈਥਾਗੋਰਸ ਲਗਾ ਦਿਓ। ਸੋ 3/4। ਹੁਣ ਸਾਨੂੰ ਕਹਿੰਦੇ x ਜਿਹੜਾ ਹੈਗਾ ਨਾ, ਉਹ ਕਿਹਦੇ ਚ ਹੈਗਾ? ਸੈਕੰਡ ਕੁਆਡਰੈਂਟ ਦੇ ਵਿੱਚ ਲਾਈ ਕਰਦਾ, ਔਰ ਸਾਨੂੰ ਪਤਾ ਹੈ ਕਿ ਜਿਹੜਾ ਸੈਕੰਡ ਕੁਆਡਰੈਂਟ ਹੈ ਉਹਦੇ ਵਿੱਚ tan theta negative ਹੁੰਦਾ, ਤੇ ਇਹਦੀ ਵੈਲਿਊ -3/4 ਆ ਜਾਊਗੀ। ਸੋ -3/4 ਸਾਡੇ ਕੋਲ ਆਪਸ਼ਨ ਨੰਬਰ C ਦੇ ਵਿੱਚ ਪਿਆ ਹੋਇਆ। ਮੈਂ ਜ਼ਿਆਦਾ ਦੇਖੋ ਡਿਟੇਲ ਚ ਐਕਸਪਲੇਨ ਨਹੀਂ ਕਰ ਰਹੀ, because ਕਿਤੇ ਨਾ ਕਿਤੇ ਬਹੁਤ ਸੌਖੇ ਮੈਨੂੰ ਲੱਗ ਰਹੇ ਨੇ ਇਹ, ਬਟ ਅਗਰ ਤੁਹਾਨੂੰ ਥੋੜਾ ਟਫ ਲੱਗਦਾ ਹੋਇਆ ਤਾਂ ਮੈਨੂੰ ਜ਼ਰੂਰ ਦੱਸ ਦਿਓ, ਫਿਰ ਮੈਂ ਥੋੜਾ ਜਿਹਾ ਹੋਰ ਅੱਛੇ ਤਰੀਕੇ ਨਾਲ ਐਕਸਪਲੇਨ ਕਰ ਦੂੰਗੀ, ਠੀਕ ਹੈ।
Okay, move to the next part. ਸਾਨੂੰ ਕਹਿੰਦੇ ਕੰਜੂਗੇਟ ਦੱਸੋ 3 ਆਇਓਟਾ 2 ਦਾ। ਦੇਖੋ, ਕੰਜੂਗੇਟ ਦੇ ਵਿੱਚ ਆਪਾਂ ਨੇ ਕੀ ਕਰਨਾ ਹੁੰਦਾ? ਜਿਹੜਾ ਇਮੇਜਿਨਰੀ ਪਾਰਟ ਹੁੰਦਾ, ਯਾਨੀ ਜਿਹਦੇ ਨਾਲ ਆਇਓਟਾ ਲੱਗਿਆ, ਉਹਦਾ ਸਾਈਨ ਬਦਲਣਾ। ਅਗਰ ਪਲੱਸ ਦਾ ਸਾਈਨ ਹੈ ਤਾਂ ਮਾਈਨਸ ਕਰ ਦਿਓ, ਅਗਰ ਮਾਈਨਸ ਹੈ ਤਾਂ ਪਲੱਸ ਕਰ ਦਿਓ, ਪਰ ਕਰਨਾ ਕਿਹਦਾ? ਜਿਹਦੇ ਨਾਲ ਆਇਓਟਾ ਲੱਗਿਆ। ਸੋ ਇੱਥੇ ਬੇਟਾ ਸਾਡੇ ਕੋਲੇ ਕੀ ਹੈ? 3 ਆਇਓਟਾ 2। ਹੁਣ ਆਪਾਂ ਸਾਈਨ ਕਿਹਦਾ ਬਦਲਾਂਗੇ? ਇਹਦਾ ਬਦਲਾਂਗੇ। ਹੁਣ 3 ਆਇਓਟਾ ਦੇ ਮੂਹਰੇ ਸਾਈਨ ਕੀ ਹੈ? ਪਲੱਸ ਦਾ ਸਾਈਨ ਹੈ। ਇਹਦਾ ਮਤਲਬ ਉਹ ਕੀ ਚ ਬਦਲ ਜੂ? ਮਾਈਨਸ ਦੇ ਵਿੱਚ। ਸੋ -3 ਆਇਓਟਾ 2, 2 ਦੇ ਸਾਈਨ ਨਾਲ ਅਸੀਂ ਕੋਈ ਛੇੜਖਾਨੀ ਨਹੀਂ ਕਰਨੀ, ਆਇਓਟਾ ਦਾ ਸਾਈਨ ਬਦਲਾਂਗੇ। ਸੋ ਅਸੀਂ ਨੇ ਲੱਭਣਾ ਕੀ ਹੈ ਹੁਣ? 2 3 ਆਇਓਟਾ। ਸੋ 2 3 ਆਇਓਟਾ ਕਿਹੜੀ ਆਪਸ਼ਨ 'ਚ ਪਿਆ ਹੋਇਆ? ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਆਪਸ਼ਨ ਬੀ ਬਣ ਰਹੀ ਹੈ, ਮਾਈਨਸ ਦੇ 3 ਆਇਓਟਾ 2। ਸੋ ਇਹ ਸਾਡਾ ਰਾਈਟ ਆਨਸਰ ਆ ਜਾਏਗਾ। ਕਲੀਅਰ ਹੈ ਬੇਟਾ? Good. Move to the next part. Sorry, okay. ਅਸੀਂ ਬੇਟਾ ਇੱਥੇ ਪਤਾ ਕਰਨੀ ਹੈ ਆਇਓਟਾ ਦੀ ਪਾਵਰ 9 ਪਲੱਸ ਆਇਓਟਾ ਦੀ ਪਾਵਰ 19। ਦੇਖੋ, ਮੈਂ ਤੁਹਾਨੂੰ ਦੋ ਸਟੈਪ ਲਿਖਾਉਣ ਜਾ ਰਹੀ ਹਾਂ। ਪਹਿਲਾ ਸਟੈਪ ਹੈ ਬੇਟਾ, ਤੁਸੀਂ ਨੇ ਡਿਵਾਈਡ ਕਰਨਾ 4 ਨਾਲ। ਜਿਹੜਾ ਵੀ ਆਇਓਟਾ ਦੇ ਉੱਪਰ ਪਾਵਰ ਲਿਖੀ ਹੋਈ ਹੈ, ਉਹਨੂੰ ਤੁਸੀਂ ਨੇ ਕੀ ਕਰਨਾ ਪੁੱਤਰ? 4 ਨਾਲ ਡਿਵਾਈਡ ਕਰਨਾ। ਦੂਸਰਾ ਸਟੈਪ ਹੈ, ਫਿਰ ਤੁਸੀਂ ਕੱਲਾ ਰਿਮਾਈਂਡਰ ਲਿਖ ਲੈਣਾ। ਰਿਮਾਈਂਡਰ ਪਤਾ ਨਾ, ਜੋ ਬਾਕੀ ਬਚਦਾ। ਦੇਖੋ, ਜਿਵੇਂ ਇੱਥੇ ਸਾਡੇ ਕੋਲ ਕੀ ਹੈ ਬੇਟਾ? ਆਇਓਟਾ ਦੀ ਪਾਵਰ 9। ਤੁਸੀਂ ਸਭ ਤੋਂ ਪਹਿਲਾਂ ਕੀ ਕਰੋ, ਇਸ 9 ਨੂੰ 4 ਨਾਲ ਡਿਵਾਈਡ ਕਰ ਦਿਓ। ਜਦੋਂ ਮੈਂਨੇ ਡਿਵਾਈਡ ਕੀਤਾ ਤਾਂ ਮੇਰੇ ਕੋਲ 4 ਟੂ ਦਾ 8 ਬਣੇਗਾ। 9 ਤੇ 8 ਨੂੰ ਮੈਂ ਮਾਈਨਸ ਕਰੂੰਗੀ ਤਾਂ ਮੇਰੇ ਕੋਲ 1। ਯਾਨੀ ਇੱਥੇ ਆਪਾਂ ਨੇ ਹੁਣ ਆਇਓਟਾ ਦੀ ਪਾਵਰ 9 ਦੀ ਵੈਲਿਊ ਨਹੀਂ ਪਤਾ ਕਰਨੀ, ਆਪਾਂ ਕਿਹਦੀ ਵੈਲਿਊ ਪਤਾ ਕਰਾਂਗੇ? ਆਇਓਟਾ ਦੀ ਪਾਵਰ 1 ਦੀ ਵੈਲਿਊ। ਔਰ ਆਇਓਟਾ ਦੀ ਪਾਵਰ 1 ਨੂੰ ਆਪਾਂ ਆਇਓਟਾ ਹੀ ਲਿਖਾਂਗੇ। ਹੁਣ ਆਪਾਂ ਰਜੇ ਆਇਓਟਾ ਦੀ ਪਾਵਰ 19 ਨੂੰ ਸੋਲਵ ਕਰਦੇ ਹਾਂ, ਠੀਕ ਹੈ? ਹੁਣ ਆਪਾਂ ਸੋਲਵ ਕਰਦੇ ਹਾਂ ਆਇਓਟਾ ਦੀ ਪਾਵਰ 19। ਹੁਣ ਉਹੀ 19 ਨੂੰ ਤੁਸੀਂ ਇੱਕ ਵਾਰ ਕੀ ਕਰੋ ਬੇਟਾ, 4 ਨਾਲ ਡਿਵਾਈਡ ਕਰ ਦਿਓ। 4 ਨਾਲ ਡਿਵਾਈਡ ਕਰਾਂਗੇ ਤਾਂ ਚੌਕਮ ਚੌਕੀ 16, 4 4 ਦਾ 16 ਆ ਜਾਏਗਾ। ਤੇ ਜਦੋਂ ਇਹਨੂੰ ਸੋਲਵ ਕਰਾਂਗੇ ਤਾਂ ਸਾਡੇ ਕੋਲ 3 ਬਚ ਜਾਏਗਾ, ਠੀਕ ਹੈ? 16, 17, 18, 19, ਹਾਂ, 3 ਬਚ ਜਾਏਗਾ। ਹੁਣ ਉਸ ਤੋਂ ਬਾਅਦ ਯਾਨੀ ਅਸੀਂ ਆਇਓਟਾ ਦੀ ਪਾਵਰ 19 ਦੀ ਵੈਲਿਊ ਨਹੀਂ ਪਤਾ ਕਰਨੀ, ਅਸੀਂ ਆਇਓਟਾ ਦੀ ਪਾਵਰ 3 ਦੀ ਵੈਲਿਊ ਪਤਾ ਕਰਨੀ ਹੈ। ਯਾਨੀ ਸਾਡੇ ਕੋਲ ਕੀ ਸੀਗਾ? ਆਇਓਟਾ ਦੀ ਪਾਵਰ 4, ਸੌਰੀ, ਆਇਓਟਾ ਦੀ ਪਾਵਰ 9 ਪਲੱਸ ਆਇਓਟਾ ਦੀ ਪਾਵਰ 19। ਅਸੀਂ ਨੇ ਜਦੋਂ 4 ਨਾਲ ਡਿਵਾਈਡ ਕੀਤਾ ਤਾਂ ਆਇਓਟਾ ਦੀ ਪਾਵਰ 9 ਦੀ ਜਗ੍ਹਾ ਅਸੀਂ ਆਹ ਲਿਖਾਂਗੇ ਆਇਓਟਾ ਦੀ ਪਾਵਰ 1, ਪਲੱਸ ਆਇਓਟਾ ਦੀ ਪਾਵਰ 19 ਦੀ ਜਗ੍ਹਾ ਅਸੀਂ ਆਇਓਟਾ ਦੀ ਪਾਵਰ 3 ਲਿਖਾਂਗੇ। ਆਹ ਆ ਜਾਏਗਾ ਆਇਓਟਾ। ਹੁਣ ਆਇਓਟਾ ਦੀ ਪਾਵਰ 3 ਸਾਰਿਆਂ ਨੂੰ ਪਤਾ ਕਿਹਦੇ ਬਰਾਬਰ ਹੁੰਦੀ ਹੈ? ਆਇਓਟਾ ਦੀ ਪਾਵਰ ਜਿਹੜੀ ਰਜੇ 3 ਹੈ, ਉਹ ਸਾਡੇ ਕੋਲ ਮਾਈਨਸ ਆਇਓਟਾ ਦੇ ਬਰਾਬਰ ਹੁੰਦੀ ਹੈ। ਸੋ ਇੱਥੇ ਮਾਈਨਸ ਆਇਓਟਾ ਆ ਜਾਏਗਾ, ਆਨਸਰ ਸਾਡਾ 0 ਆ ਜਾਏਗਾ। ਯਾਨੀ ਦੋ ਚੀਜ਼ਾਂ ਤੇ ਫੋਕਸ ਕਰਨਾ ਤੁਸੀਂ, ਆਇਓਟਾ ਦੀ ਜਿਹੜੀ ਪਾਵਰ ਹੈ ਉਹਨੂੰ 4 ਨਾਲ ਡਿਵਾਈਡ ਕਰ ਦਿਓ ਤੇ ਜੋ ਰਿਮਾਈਂਡਰ ਬਚ ਰਿਹਾ ਬਸ ਉਹੀ ਪਤਾ ਕਰ ਲਓ, ਉਹਨੂੰ ਸੋਲਵ ਕਰੋਗੇ, ਤੁਹਾਡੇ ਕੋਲੇ ਆਨਸਰ ਆ ਜਾਏਗਾ। ਤਾਂ ਸਾਡੇ ਕੋਲ ਇਹਦਾ ਰਾਈਟ ਆਨਸਰ ਕੀ ਆ ਗਿਆ ਬੇਟਾ? Option number C, that is 0। Option number C 0। ਫਿਰ ਅੱਗੇ ਇਹਨੂੰ ਸੋਲਵ ਕਰਨਾ, ਸੋਲਵ ਕਰੋ, ਕਹਿੰਦੇ x² 3 0। ਦੇਖੋ, x² ਜਿਹੜਾ 3 ਹੈ ਇੱਧਰ ਪਲੱਸ ਦਾ, ਉੱਧਰ ਜਾ ਕੇ ਮਾਈਨਸ ਹੋ ਜਾਏਗਾ, ਯਾਨੀ -3। ਫਿਰ ਅਜੇ ਆਪਾਂ ਇਧਰੋਂ ਸਕੁਅਰ ਹਟਾਵਾਂਗੇ ਤਾਂ ਉੱਧਰ ਕੀ ਆ ਜਾਏਗਾ? Plus minus under root -3। ਹੁਣ ਅੰਡਰ ਰੂਟ ਦੇ ਵਿੱਚ ਮਾਈਨਸ ਹੈ ਤਾਂ ਇਹਦਾ ਮਤਲਬ ਇੱਥੇ ਕੀ ਆ ਜਾਏਗਾ? Plus minus under root 3 iota। ਯਾਨੀ ਪਲੱਸ ਦਾ 3 ਆਇਓਟਾ ਵੀ ਆਏਗਾ ਔਰ ਮਾਈਨਸ ਦਾ ਅੰਡਰ ਰੂਟ 3 ਆਇਓਟਾ ਵੀ ਆਏਗਾ। Option number D, both B and C right answer ਆ ਜਾਏਗਾ। Very good. Move to the next part.
ਉਸ ਤੋਂ ਬਾਅਦ ਰਜੇ ਕਹਿੰਦੇ ਸੋਲਵ ਕਰੋ y less than 2। ਅਸੀਂ ਦੇਖੋ ਨੰਬਰ ਲਾਈਨ ਅਜ਼ਿਊਮ ਕਰੋ, ਇੱਥੇ 2 ਮੰਨ ਲਓ। ਉਹ ਕਹਿੰਦੇ y ਦੀ ਵੈਲਿਊ ਕੀ ਹੈ? ਛੋਟੀ ਹੈ 2 ਨਾਲੋਂ, ਯਾਨੀ ਇੱਧਰ ਨੂੰ ਹੈ, ਛੋਟੀ ਹੈ, ਯਾਨੀ ਕਿ ਕਿੱਥੋਂ ਤੋਂ ਕਿੱਥੇ ਤੱਕ ਹੈ? ਮਾਈਨਸ ਇਨਫਾਈਨਾਈਟ ਤੋਂ ਲੈ ਕੇ 2 ਤੱਕ ਹੈ ਔਰ ਮਾਈਨਸ ਇਨਫਾਈਨਾਈਟ ਤੋਂ 2 ਆਪਸ਼ਨ ਨੰਬਰ A ਦੇ ਵਿੱਚ ਹੈ। ਯਾਦ ਰੱਖਿਓ ਬੇਟਾ, ਇਨਫਾਈਨਾਈਟ ਨਾਲ ਕਦੇ ਵੀ ਕਲੋਜ਼ ਬ੍ਰੈਕਟ ਨਹੀਂ ਲੱਗਦੀ, ਠੀਕ ਹੈ? ਚਾਹੇ ਤੁਸੀਂ ਇਦਾਂ ਲਿਖ ਰਹੇ ਹੋ ਇਨਫਾਈਨਾਈਟ, ਚਾਹੇ ਤੁਸੀਂ ਮਾਈਨਸ ਇਨਫਾਈਨਾਈਟ ਲਿਖ ਰਹੇ ਹੋ, ਜਦੋਂ ਇਹਨਾਂ ਨੂੰ ਲਿਖਣਾ ਪੈਂਦਾ ਤਾਂ ਹਮੇਸ਼ਾ ਓਪਨ ਬ੍ਰੈਕਟਸ ਹੀ ਲੱਗਦੀਆਂ ਨੇ। ਕਿਉਂ? ਕਿਉਂਕਿ ਜਿਹੜੇ ਇਹ ਇੱਕ ਸਿੰਬਲ ਨੇ, ਇਨਫਾਈਨਾਈਟ ਇਹ ਸਿੰਬਲ ਹੈ, ਕੋਈ ਨੰਬਰ ਨਹੀਂ ਹੈਗਾ, ਇਸ ਲਈ ਆਪਾਂ ਇਹਦੇ ਨਾਲ ਹਮੇਸ਼ਾ ਓਪਨ ਬ੍ਰੈਕਟ ਹੀ ਯੂਜ਼ ਕਰਦੇ ਹਾਂ। ਕਲੀਅਰ ਹੈ ਜੀ? ਔਰ ਇੱਥੇ ਅਸੀਂ ਨੇ ਓਪਨ ਕਿਉਂ ਲਈ ਹੈ, ਯਾਨੀ ਇੱਥੇ 2 ਨਾਲ ਓਪਨ ਕਿਉਂ ਲਿਆ? ਕਿਉਂਕਿ ਇੱਥੇ ਇਕੁਐਲਿਟੀ ਦਾ ਨਿਸ਼ਾਨ ਨਹੀਂ ਹੈਗਾ, ਠੀਕ ਹੈ? Okay, move to the next part. ਹਾਂਜੀ, ਹੁਣ ਨੈਕਸਟ ਕਹਿੰਦੇ ਇਹਨੂੰ ਸੋਲਵ ਕਰੋ 3x 2। ਇੱਧਰ ਲਿਖ ਦਿੰਨੀ ਆ ਮੈਂ ਸਾਈਡ ਤੇ, give me a second. Okay, ਸਾਡੇ ਕੋਲ ਹੈਗਾ ਜੀ 3x 2 is less than 2x plus 1। ਹੁਣ ਬੇਟਾ 2x ਉਧਰ ਲੈ ਜਾਂਦੇ ਆ, 3x 2x less than 1 plus 2। Symbol ਨਾਲ ਕੁਝ ਨਹੀਂ ਕੀਤਾ ਆਪਾਂ, ਕਿਉਂਕਿ ਸਿੰਬਲ ਤਾਂ ਸੇਮ ਹੀ ਰਹੇਗਾ ਇਨਇਕੁਐਲਿਟੀ ਦਾ, ਕਿਉਂਕਿ ਅਸੀਂ ਨਾ ਤਾਂ ਕਿਸੇ ਨੈਗੇਟਿਵ ਨੰਬਰ ਨਾਲ ਮਲਟੀਪਲਾਈ ਕੀਤਾ, ਨਾ ਹੀ ਕਿਸੇ ਨੈਗੇਟਿਵ ਨੰਬਰ ਨਾਲ ਡਿਵਾਈਡ ਕੀਤਾ। ਸੋ 3x 2x x ਆ ਜਾਏਗਾ ਔਰ 2 1 3, ਯਾਨੀ ਕਿ x ਦੀ ਵੈਲਿਊ ਕੀ ਹੈ? 3 ਤੋਂ ਛੋਟੀ ਹੈ। ਸੋ ਅਗਰ ਆਪਣੇ ਕੋਲ ਇੱਥੇ 3 ਹੈ ਤਾਂ ਇੱਥੇ x ਦੀ ਵੈਲਿਊ ਕੀ ਹੈ? ਤੋਂ ਛੋਟੀ ਹੈ, ਯਾਨੀ ਸਾਡੇ ਕੋਲ ਇਹ ਕਿਤੋਂ ਕਿੱਥੇ ਤੱਕ ਜਾਏਗਾ? ਮਾਈਨਸ ਇਨਫਾਈਨਾਈਟ ਤੋਂ ਕਿੱਥੇ ਤੱਕ ਜਾ ਰਿਹਾ ਬੇਟਾ ਜੀ? 3 ਤੱਕ ਜਾ ਰਿਹਾ, ਮਾਈਨਸ ਇਨਫਾਈਨਾਈਟ ਤੋਂ 3 ਤੱਕ ਜਾ ਰਿਹਾ। ਹੁਣ ਆਪਾਂ ਆਪਸ਼ਨ ਦੇਖ ਲੈਂਦੇ ਹਾਂ ਕਿਹੜੀ ਆਪਸ਼ਨ ਸਹੀ ਹੋਏਗੀ। ਇਹਦੇ ਚ ਅਸਲ ਚ ਆਪਸ਼ਨ ਨੰਬਰ ਜਿਹੜੀ ਹੈਗੀ ਆ, ਜਾਂ ਤਾਂ ਦੇਖੋ ਇਹਨਾਂ ਤੋਂ ਦੋ ਗਲਤੀਆਂ ਹੋਈਆਂ ਨੇ, ਜਾਂ ਤਾਂ ਇੱਥੇ ਇਕੁਐਲਿਟੀ ਦਾ ਸਾਈਨ ਹੈ। ਅਗਰ ਇੱਥੇ ਇਕੁਐਲਿਟੀ ਦਾ ਸਾਈਨ ਹੈ ਤਾਂ ਆਪਸ਼ਨ ਨੰਬਰ A ਸਾਡਾ ਰਾਈਟ ਆਨਸਰ ਆ ਜਾਏਗਾ। ਸੋ ਇਹਦੇ ਵਿੱਚ ਪ੍ਰਿੰਟਿੰਗ ਦੇ ਵਿੱਚ ਮਿਸਟੇਕ ਹੋਏਗੀ, ਜਾਂ ਫਿਰ ਅਗਰ ਇੱਥੇ ਮਿਸਟੇਕ ਨਹੀਂ ਹੈ ਤਾਂ ਇਹਦਾ ਆਨਸਰ ਨਨ ਆਫ these ਆਉਣਾ ਸੀ, ਬਟ ਇਹਦਾ ਰਾਈਟ ਆਨਸਰ ਇਹੀ ਬਣ ਰਿਹਾ। ਅਗਰ ਇਹ ਵਾਲੀ ਫਾਰਮ ਸਹੀ ਹੈ ਤਾਂ ਆਹ ਵਾਲਾ ਰਾਈਟ ਆਨਸਰ ਹੈ, ਅਗਰ ਇਕੁਐਲਿਟੀ ਦਾ ਸਾਈਨ ਹੁੰਦਾ ਤਾਂ ਇੱਥੇ 3 ਨਾਲ ਸਕੁਅਰ ਬ੍ਰੈਕਟ ਆ ਜਾਣੀ ਸੀ। ਕਲੀਅਰ ਹੈ ਬੇਟਾ? Good, move to the next part. Okay, compute ਕਰਨਾ ਹੈ ਇਸ ਨੂੰ। ਹੁਣ ਦੇਖੋ ਉੱਪਰ ਆਪਣੇ ਕੋਲ ਕੀ ਹੈ? 7 ਫੈਕਟੋਰੀਅਲ, ਨੀਚੇ ਆਪਣੇ ਕੋਲ ਕੀ ਹੈ? 5 ਫੈਕਟੋਰੀਅਲ। ਹੁਣ 7 ਨੂੰ ਆਪਾਂ 5 ਤੱਕ ਖੋਲ ਲੈਂਦੇ ਹਾਂ, 7 6 5 ਫੈਕਟੋਰੀਅਲ ਅਪਨ 5 ਫੈਕਟੋਰੀਅਲ। 5 ਨਾਲ 5 ਕੱਟ ਜਾਏਗਾ, 7 6 42, 7 6 ਦਾ 42। ਸਾਡਾ right answer option number A ਆ ਗਿਆ। ਇਹਨੂੰ ਸੋਲਵ ਕਰਾਂਗੇ, ਇਹ ਵੀ ਦੇਖੋ ਬਹੁਤ ਈਜ਼ੀ ਹੈ, ਤੁਹਾਨੂੰ ਮੈਂ ਸਾਈਡ ਤੇ ਥੋੜਾ ਜਿਹਾ ਸੋਲਵ ਕਰਕੇ ਇਹ ਦਿਖਾ ਦਿੰਨੀ ਆ। ਦੇਖੋ ਸਾਡੇ ਕੋਲ ਬੇਟਾ ਇੱਕ ਫਾਰਮੂਲਾ ਹੁੰਦਾ NCR ਦਾ, ਇਹਨੂੰ ਆਪਾਂ ਕਿਵੇਂ ਸੋਲਵ ਕਰਦੇ ਆ? ਉੱਪਰ ਆਪਾਂ n factorial ਲੈਂਦੇ ਆ, ਥੱਲੇ ਆਪਾਂ r factorial, ਫਿਰ ਆਪਾਂ ਕੀ ਲੈਂਦੇ ਆ? N r factorial ਲੈਂਦੇ ਆ। ਹੁਣ ਤੁਸੀਂ ਕੀ ਕਰੋ, ਇੱਥੇ ਸਾਨੂੰ ਕੀ ਕਹਿੰਦੇ? NC9 ਕਿਹਦੇ ਬਰਾਬਰ ਹੈ? NC8 ਦੇ ਬਰਾਬਰ ਹੈ। ਰਜੇ ਜਦੋਂ ਤੁਸੀਂ ਇਹਨੂੰ ਸੋਲਵ ਕਰੋਗੇ ਤੁਹਾਨੂੰ ਨਾ n ਦੀ ਵੈਲਿਊ ਮਿਲੇਗੀ। N ਦੀ ਵੈਲਿਊ ਰਜੇ ਕਿੰਨੀ ਆਏਗੀ? 17 ਆਏਗੀ, ਠੀਕ ਹੈ। ਇਹਨੂੰ ਸੋਲਵ ਕਰਿਓ, ਜਿਹੜਾ ਉੱਪਰ ਫਾਰਮੂਲਾ ਲਿਖਾਇਆ ਇਹਦੇ ਵਿੱਚ ਪੁੱਟ ਕਰਕੇ n ਦੀ ਵੈਲਿਊ 17 ਆ ਜਾਏਗੀ। ਫਿਰ ਅਸੀਂ ਨੇ NC17 ਯਾਨੀ ਕਿ 17C17 ਦੀ ਵੈਲਿਊ ਪਤਾ ਕਰਨੀ ਹੈ, ਯਾਨੀ ਕਿ 17 ਫੈਕਟੋਰੀਅਲ ਬਟੇ 17 ਫੈਕਟੋਰੀਅਲ ਤੇ 17 ਚੋਂ 17 ਜਾਣਗੇ 0 ਫੈਕਟੋਰੀਅਲ। ਇਹਨੂੰ ਆਪਾਂ ਸੋਲਵ ਕਰਾਂਗੇ ਰਾਜੇ, ਸਾਡੇ ਕੋਲ 1 ਆਨਸਰ ਆ ਜਾਏਗਾ। ਸੋ ਇਹਦਾ ਰਾਈਟ ਆਨਸਰ ਕੀ ਆਏਗਾ ਬੇਟਾ ਜੀ? Option number B, that is 1। Okay, move to the next question.
ਨੈਕਸਟ ਕੁਐਸਚਨ ਕਹਿੰਦੇ, ਬਸ ਥੋੜੇ ਜਿਹੇ ਕੁਐਸਚਨ ਰਹਿ ਗਏ ਹੁਣ ਇਹਦੇ। ਕਹਿੰਦੇ how many 3 digit number can be formed using digit 1 ਤੋਂ ਲੈ ਕੇ 5। ਦੇਖੋ, ਸਾਨੂੰ 3 ਡਿਜਿਟ ਦੇ ਨੰਬਰ ਚਾਹੀਦੇ ਆ। ਕੀ ਤੋਂ ਕਿੱਥੇ ਤੱਕ ਡਿਜਿਟ ਯੂਜ਼ ਕਰ ਸਕਦੇ ਆ? 5। ਯਾਨੀ ਆਪਾਂ 1 ਯੂਜ਼ ਕਰ ਸਕਦੇ ਆ, 2 ਯੂਜ਼ ਕਰ ਸਕਦੇ ਆ, 3 ਯੂਜ਼ ਕਰ ਸਕਦੇ ਆ, 4 ਤੇ 5 ਯੂਜ਼ ਕਰ ਸਕਦੇ ਆ। ਔਰ ਇਹਨਾਂ ਨੇ ਕਿਹਾ repetition not allowed, repetition allowed ਨਹੀਂ ਹੈ। ਯਾਨੀ ਅਗਰ ਮੈਂ ਪਹਿਲੀ ਆਹ ਥਾਂ ਭਰੂੰਗੀ ਤਾਂ ਮੇਰੇ ਕੋਲ ਕਿੰਨੀਆਂ ਆਪਸ਼ਨਾਂ ਨੇ? 5 ਆਪਸ਼ਨਾਂ ਨੇ। ਫਿਰ ਮੈਂ ਇੱਕ ਤਾਂ ਹੁਣ ਯੂਜ਼ ਕਰ ਲਿਆ ਇਹਨਾਂ ਚੋਂ, ਤਾਂ ਮੇਰੇ ਕੋਲ ਇਸ ਸੈਕਿੰਡ ਆਪਸ਼ਨ ਲਈ ਕਿੰਨੀਆਂ ਆਪਸ਼ਨਾਂ ਬਚ ਗਈਆਂ? 4। ਤੇ ਥਰਡ ਖਾਲੀ ਥਾਂ ਲਈ ਮੇਰੇ ਕੋਲ ਕਿੰਨੀਆਂ ਆਪਸ਼ਨਾਂ ਬਚ ਗਈਆਂ? 3। ਇਹਨੂੰ ਆਪਾਂ ਬੇਟਾ ਗੁਣਾ ਕਰਾਂਗੇ, 5 ਚੌਕਾ 20, ਤੀਆ 60 ਆ ਜਾਏਗਾ। ਆਪਸ਼ਨ ਨੰਬਰ B ਸਾਡਾ ਰਾਈਟ ਆਨਸਰ ਹੈ। ਫਿਰ ਕਹਿੰਦੇ find the fifth term of the series। ਹੁਣ ਸਾਨੂੰ ਇਹ ਪਤਾ ਹੈ GP ਬਣ ਰਹੀ ਹੈ। GP ਦੀ ਫਰਸਟ ਟਰਮ ਬੇਟਾ 5 ਹੈ। ਅਗਰ ਆਪਾਂ ਇਹਦੀ R ਦੀ ਵੈਲਿਊ ਕੱਢਾਂਗੇ, ਉਹ ਵੀ 5 ਆ ਰਹੀ ਹੈ। ਔਰ ਆਪਾਂ ਨੇ ਕੀ ਪਤਾ ਕਰਨਾ? ਫਿਫਥ ਟਰਮ। ਸਾਨੂੰ ਇਹਦਾ ਫਾਰਮੂਲਾ ਪਤਾ ਹੈ। ਇੱਕ ਮਿੰਟ, ਮੈਂ ਤੁਹਾਨੂੰ ਸਮਝਾਈ ਦਿੰਦੀ ਹਾਂ। ਤੁਸੀਂ ਕਹੋਗੇ ਮੈਮ ਅੱਜ ਇੰਨੀ ਫਾਸਟ ਕਿਉਂ ਕਰਾ ਰਹੇ ਹੋ? ਇੱਕ ਮਿੰਟ, ਮੈਂ ਤੁਹਾਨੂੰ ਇੱਥੇ ਸਮਝਾ ਦਿੰਦੀ ਹਾਂ। ਸਾਨੂੰ ਪਤਾ ਹੈ ਬੇਟਾ GP ਦੀ nth term ਦਾ ਫਾਰਮੂਲਾ ਕੀ ਹੁੰਦਾ? A R n 1। ਅਸੀਂ ਇੱਥੇ ਕੀ ਪਤਾ ਕਰਨਾ ਬੇਟਾ? ਫਿਫਥ ਟਰਮ ਪਤਾ ਕਰਨੀ ਹੈ। ਸਾਡੀ ਫਰਸਟ ਟਰਮ ਕੀ ਆਈ ਹੈ? 5 ਆਈ ਹੈ। ਸਾਡੀ ਕਾਮਨ ਰੇਸ਼ੋ ਵੀ ਕਿੰਨੀ ਆਈ ਹੈ? 5 ਆਈ ਹੈ। ਸੋ A ਦੀ ਜਗ੍ਹਾ ਅਸੀਂ 5 ਪੁੱਟ ਕਰਾਂਗੇ, R ਦੀ ਜਗ੍ਹਾ 5 ਪੁੱਟ ਕਰਾਂਗੇ, n 1 ਯਾਨੀ 5 ਚੋਂ 1 ਘਟਾ ਦਿਓ, 4। ਸੋ ਇਹ ਸਾਡੇ ਕੋਲ ਕਿੰਨਾ ਬਣ ਗਿਆ? 5 ਦੀ ਘਾਤ 5। ਔਰ 5 ਦੀ ਘਾਤ 5 ਕਿੰਨਾ ਹੁੰਦਾ ਬੇਟਾ? 31 25। ਠੀਕ ਹੈ, ਇਹਨੂੰ ਸੋਲਵ ਕਰੋਗੇ, ਆਨਸਰ 31 25 ਆਏਗਾ, ਜੋ ਕਿ ਸਾਡੀ ਕਿਸੇ ਵੀ ਆਪਸ਼ਨ 'ਚ ਨਹੀਂ ਹੈ। ਇਸ ਲਈ ਇਹਦਾ ਜਿਹੜਾ ਰਾਈਟ ਆਨਸਰ ਹੈ ਬੇਟਾ ਜੀ, ਉਹ ਆਏਗਾ ਨਨ ਆਫ these. ਕਿਤੇ ਗਲਤੀ ਨਾਲ ਆ ਨਾ ਲਾਇਆ ਆਇਓ, ਯਾਦ ਰੱਖਿਓ 5 ਦੀ ਪਾਵਰ 5 ਬਣ ਰਿਹਾ। ਉਸ ਤੋਂ ਬਾਅਦ ਕਹਿੰਦੇ find the slope of the line passing through these three points. This is also very very important point. ਆਪਾਂ ਇੱਧਰ ਸੋਲਵ ਕਰ ਲੈਂਦੇ ਹਾਂ। ਓਕੇ, ਸਾਨੂੰ ਪਤਾ ਹੈ ਜੀ ਸਲੋਪ ਦਾ ਫਾਰਮੂਲਾ ਕੀ ਹੁੰਦਾ ਬੇਟਾ? Y2 y1 upon x2 x1। Values ਪੁੱਟ ਕਰ ਲਓ, ਵੈਲਿਊਜ਼ ਆ ਜਾਣਗੀਆਂ 4 minus 2 ਔਰ ਇੱਥੇ 3 3। ਉੱਪਰ ਸਾਡੇ ਕੋਲ ਕੁਝ ਮਰਜ਼ੀ ਆਵੇ, ਇੱਥੇ ਤਾਂ ਦੇਖੋ ਕੀ ਆਏਗਾ। ਵੈਸੇ ਉੱਪਰ ਤੇ ਸਾਡੇ ਕੋਲ 6 ਆਏਗਾ, ਥੱਲੇ 0 ਬਣ ਰਿਹਾ ਔਰ ਸਾਨੂੰ ਪਤਾ ਹੈ ਕਿ ਥੱਲੇ 0 ਨਹੀਂ ਬਣਨਾ ਚਾਹੀਦਾ। ਥੱਲੇ 0 ਬਣੇ ਤਾਂ ਸਾਡਾ ਆਨਸਰ ਕਿੰਨਾ ਆ ਜਾਂਦਾ? ਨਾਟ ਡਿਫਾਈਨ ਆ ਜਾਂਦਾ। ਕਈ ਬੱਚੇ ਇਹਨੂੰ ਇਨਫਾਈਨਾਈਟ ਬੋਲ ਦਿੰਦੇ ਆ। ਇਨਫਾਈਨਾਈਟ ਨਹੀਂ ਬੇਟਾ, ਇਨਫਾਈਨਾਈਟ ਤੇ ਨਾਟ ਡਿਫਾਈਨ ਦੇ ਵਿੱਚ ਫਰਕ ਹੁੰਦਾ। ਸਾਡਾ ਰਾਈਟ ਆਨਸਰ ਬੇਟਾ ਕੀ ਆਏਗਾ? ਆਪਸ਼ਨ ਨੰਬਰ ਸੀ ਆਏਗਾ, ਨਾਟ ਡਿਫਾਈਨ। I hope ਤੁਹਾਨੂੰ ਸਵਾਲ ਵਧੀਆ ਲੱਗੇ ਹੋਣਗੇ। ਆਈ ਨੋ ਮੈਂ ਥੋੜਾ ਘੱਟ ਐਕਸਪਲੇਨ ਕੀਤਾ ਇਸ ਵਾਰ, ਬਟ ਆਪਣੇ ਵੱਲੋਂ ਮੈਂ ਫਿਰ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਮੇਂ ਦੀ ਥੋੜੀ ਜਿਹੀ ਕਮੀ ਸੀ ਔਰ ਬੱਚੇ ਬਹੁਤ ਜ਼ਿਆਦਾ ਡਿਮਾਂਡ ਕਰ ਰਹੇ ਸੀ ਇਹ ਵਾਲੀ ਕਲਾਸ the, so that I thought ਕਿ ਫਟਾਫਟ ਬਣਾਈ ਦਿੰਨੇ ਆ। ਸੋ ਅਗਰ ਕੋਈ ਡਾਊਟ ਹੋਇਆ ਤਾਂ ਮੈਨੂੰ ਜ਼ਰੂਰ ਪੁੱਛ ਲਿਓ, ਬਟ ਅਦਰਵਾਈਜ਼ ਕੁਐਸਚਨਸ ਈਜ਼ੀ ਹੀ ਨੇ। ਅਗਰ ਤੁਹਾਡੇ ਕੋਲ ਕੋਈ ਵੀ ਹੋਰ ਸੈਂਪਲ ਪੇਪਰ ਹੈਗਾ ਜੋ ਤੁਸੀਂ ਸਾਥੋਂ ਸੋਲਵ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡਾ ਟੈਲੀਗ੍ਰਾਮ ਗਰੁੱਪ ਹੈ ਮੈਰੀਟੋਰੀਅਸ ਸਟੂਡੈਂਟ ਓਨਲੀ ਦੇ ਨਾਮ ਤੇ, ਉੱਥੇ ਜੁਆਇਨ ਕਰਕੇ ਸਾਨੂੰ ਤੁਸੀਂ ਕੁਐਸਚਨ ਪੇਪਰ ਸੈਂਡ ਕਰ ਸਕਦੇ ਹੋ। ਜਿੰਨੇ ਜਲਦੀ ਹੋ ਸਕੇ ਅਸੀਂ ਤੁਹਾਨੂੰ ਆਨਸਰਸ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਨੈਕਸਟ ਵੀਡੀਓ ਦੇ ਵਿੱਚ ਫਿਰ ਆਪਾਂ ਇਹਦੇ ਜਿਹੜੇ ਸੈਕਸ਼ਨ, ਅਲੱਗ-ਅਲੱਗ ਸੈਕਸ਼ਨਸ ਨੇ, ਉਹਨਾਂ ਨੂੰ ਕਵਰ ਕਰਦੇ ਹਾਂ। ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਤੁਹਾਨੂੰ ਜ਼ਿਆਦਾ ਪ੍ਰੋਬਲਮ 6 ਮਾਰਕ ਵਾਲੇ ਕੁਐਸਚਨ 'ਚ ਹੈ, 4 ਵਾਲਿਆਂ 'ਚ ਹੈ, 2 ਮਾਰਕਸ ਵਾਲਿਆਂ 'ਚ ਹੈ। ਉਹਦੇ ਅਕੋਰਡਿੰਗ ਆਪਾਂ ਸੋਲਵ ਕਰ ਲਾਂਗੇ। Thank you so much for watching this video and God bless you everyone.